ਬਲੌਗ veerpal kaur ਤੁਹਾਡਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਜੀ। ਹੋਰ ਸੁਣਾਓ, ਕਿਵੇਂ ਠੀਕ ਠਾਕ ਹੋ ਜੀ? ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਆਪਣੀ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ। ਬਹੁਤ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ। ਤੇ ਵੀਡੀਓ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਜਿਹੜੀ ਆਪਾਂ ਨਵੀਂ ਵੀਡੀਓ ਬਣਾਵਾਂਗੇ ਉਹਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਜਲਦੀ ਪਹੁੰਚੂਗਾ। ਤੇ ਬਹੁਤ ਧੰਨਵਾਦ ਤੁਹਾਡਾ, ਮੈਨੂੰ ਤੁਸੀਂ ਪਿਆਰ ਦਿੱਤਾ ਹੈਗਾ। ਤੇ ਲਓ ਜੀ, ਆਪਾਂ ਅੱਜ ਤੁਹਾਨੂੰ ਦਿਖਾਉਣੇ ਆ ਕੱਪੜੇ। ਤੁਹਾਨੂੰ ਦੱਸਿਆ ਸੀ ਆਪਣੇ ਕਈ ਦਿਨ ਵੀਡੀਓ ਕੱਪੜਿਆਂ ਦੀ ਆਇਆ ਕਰੂਗੀ। ਆਪਾਂ ਡਿਸਕਾਊਂਟ ਕੀਤਾ ਕੱਪੜਿਆਂ 'ਚ। ਤੇ ਜਿਹੜੇ ਵੀ ਇਹਨਾਂ ਦੀ ਕੋਈ ਜ਼ਰੂਰਤ ਹੋਵੇ, ਤੁਸੀਂ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਨਾਲ ਗੱਲ ਜਦੋਂ ਮਰਜ਼ੀ ਕਰੋ। ਅੱਜ ਆਪਾਂ ਕੱਪੜੇ ਲੈ ਕੇ ਆਏ ਹਾਂ ਕਾਟਨ ਦੀਆਂ ਚੁੰਨੀਆਂ ਵਾਲੇ। ਅੱਜ ਆਪਾਂ ਕਾਟਨ ਦੀਆਂ ਚੁੰਨੀਆਂ ਵਾਲੇ ਲੈ ਕੇ ਆਏ ਹਾਂ, ਤੁਹਾਨੂੰ ਦਿਖਾਉਣੇ ਆ। ਇਹਨਾਂ 'ਚ ਕੋਈ ਪਸੰਦ ਹੋਵੇ ਤੁਸੀਂ ਲੈ ਸਕਦੇ ਆ ਤੇ ਸਕਰੀਨਸ਼ਾਟ ਲਓ। ਇਹ ਇਹਨਾਂ ਦੇ ਵਿੱਚੋਂ ਕੋਰੀਅਰ ਚਾਰਜ ਕੋਈ ਨਹੀਂ ਹੋਣਾ ਹੈਗਾ, ਕੋਰੀਅਰ ਚਾਰਜ ਆਪਾਂ ਲਾਵਾਂਗੇ। ਲਓ ਜੀ, ਤੁਹਾਨੂੰ ਦਿਖਾਉਣੇ ਸਿੰਗਲ ਸਿੰਗਲ ਪੀਸ ਆਪਣੇ ਕੋਲੇ। ਤੁਹਾਡੇ ਕੋਈ ਵੀ ਇਹਨਾਂ 'ਚੋਂ ਪਸੰਦ ਹੋਵੇ ਤੇ ਸਿੰਗਲ ਸਿੰਗਲ ਪੀਸ ਆ। ਲਓ ਜੀ, ਦੇਖੋ, ਪਹਿਲਾਂ ਤੁਹਾਨੂੰ ਦਿਖਾਉਣੀ ਹੈ ਜੀ। ਦੇਖੋ, ਪਰਪਲ ਕਲਰ ਬਹੁਤ ਸੋਹਣਾ, ਪਿਓਰ ਕਾਟਨ 'ਚ। ਲਓ ਜੀ, ਪਿਓਰ ਕਾਟਨ। ਇਹ ਰੱਖੜੀਆਂ ਦੇ ਕਰਕੇ ਆਫਰ ਆਪਾਂ ਤੁਹਾਨੂੰ ਦਿੰਦੇ ਹਾਂ। ਤੁਸੀਂ ਵੀ ਜਿੱਦਾਂ ਕਿਸੇ ਨੂੰ ਦੇਣਾ ਹੋਵੇ, ਖੁਦ ਡੇਲੀ ਰੂਟੀਨ 'ਚ ਬਾਹਰ ਅੰਦਰ ਨੂੰ ਪਾਉਣਾ। ਲਓ ਜੀ, ਕੋਰੀਅਰ ਚਾਰਜ ਤੁਹਾਡਾ ਕੋਈ ਨਹੀਂ ਲੱਗੂਗਾ ਤੇ 600 ਰੁਪਈਆ ਰੇਟ ਰਹੂਗਾ ਜੀ। ਅੱਜ ਆਪਾਂ ਤੁਹਾਨੂੰ ਇੱਕੋ ਰੇਟ ਵਾਲੇ 600-600 ਵਾਲੇ ਦਿਖਾਉਣੇ ਆ, ਸਾਰੇ 600 ਵਾਲੇ ਦਿਖਾਉਣੇ ਆ ਤੁਹਾਨੂੰ ਸਾਰੇ, ਇੱਕੋ ਰੇਟ ਵਾਲੇ ਆਪਾਂ ਦਿਖਾਵਾਂਗੇ ਅੱਜ। ਬਸ ਕੋਰੀਅਰ ਚਾਰਜ ਆਪਣਾ ਕੋਈ ਨਹੀਂ ਹੋਊਗਾ ਇਹਦਾ। ਦੇਖੋ ਜੀ, ਕਿੰਨਾ ਸੋਹਣਾ ਵਾ ਸੂਟ। 600 ਰੇਟ ਰਹੂਗਾ। ਬਹੁਤ ਡਿਸਕਾਊਂਟ ਕੀਤਾ ਹੋਇਆ ਆਪਣੇ ਇਹਨਾਂ ਦਾ, ਕਿਉਂਕਿ ਚਲੋ ਆਪਾਂ ਕੋਲ ਸਿੰਗਲ ਸਿੰਗਲ ਪੀਸ ਰਹਿ ਕੇ, ਚਲੋ ਆਪਾਂ ਆਖਿਆ ਵੀ ਚਲੋ ਕੱਢ ਦਈਏ ਇਹਨਾਂ ਨੂੰ। ਦੇਖੋ ਜੀ, ਬਹੁਤ ਪਿਓਰ ਕਾਟਨ ਦੇ ਵਿੱਚ ਆ, ਪਿਓਰ ਕੈਮਰਿਕ ਕਾਟਨ ਦੇ ਵਿੱਚ, ਪਿਓਰ ਕਾਟਨ ਦਾ ਕੰਮ ਦੁਪੱਟਾ ਵਾ, ਬਹੁਤ ਹੀ ਜ਼ਿਆਦਾ ਸੌਫਟ ਆ। ਦੇਖੋ ਜੀ, ਅੱਜ ਆਪਣੇ ਕੋਲ ਸਾਰੇ ਇੱਕੋ ਰੇਟ ਦੇ 600 'ਚ ਹੀ ਦਿਖਾਵਾਂਗੇ ਤੁਹਾਨੂੰ। ਇੱਕ ਤਾਂ ਦੁਪੱਟਾ ਨਹੀਂ ਆਪਣਾ ਲੋਟ ਰਹਿੰਦਾ। ਲਓ ਜੀ, ਪਸੰਦ ਹੋਵੇ ਸਕਰੀਨਸ਼ਾਟ ਲਓ ਤੁਸੀਂ। ਇਹ ਕੱਪੜੇ ਕਰਾਈ ਆ। ਦੇਖੋ ਜੀ, ਆਪਾਂ ਸਾਰੇ ਡਿਸਕਾਊਂਟ 'ਚ ਹੀ ਕਰਤੇ ਤੁਹਾਨੂੰ, ਮਹਿੰਗੇ ਸਸਤੇ ਸਭ ਚੱਕ ਦਿਓ, ਕਿਉਂਕਿ ਆਪਾਂ ਡਿਸਕਾਊਂਟ ਕੀਤਾ, ਆਪਣੇ ਕੋਲ ਲੋਕਲ ਵੀ ਆ ਕੇ ਲੈ ਕੇ ਜਾਂਦੇ ਆ ਨਾ ਰੱਖੜੀਆਂ ਦਾ ਕਰਕੇ, ਕਿਉਂਕਿ ਇੱਕ ਹਫ਼ਤਾ ਆਪਣੀ ਸੇਲ ਹੀ ਚੱਲਣੀ ਆ। ਦੇਖੋ ਜੀ, ਪਿਓਰ 600 ਦਾ ਤਾਂ ਇਕੱਲਾ ਕੱਪੜਾ ਹੀ ਹੈ ਜੀ। ਜੇ ਆਪਾਂ ਉਹਦੇ ਵਿੱਚ ਲੈਣਾ ਹੋਵੇ ਕੈਮਰਿਕ 'ਚ। ਦੇਖੋ ਜੀ, ਮਛਲੀ ਪਹੁੰਚਾ ਵਰਕ। ਦੇਖੋ ਜੀ, ਪਹੁੰਚੇ ਦੇ ਵਰਕ ਹੋਇਆ ਬਹੁਤ ਸੋਹਣਾ, ਗਲੇ ਤੇ ਵਰਕ, ਨਾਲ ਪਿਓਰ ਕਾਟਨ ਦਾ ਦੁਪੱਟਾ, ਕੋਈ ਕੋਰੀਅਰ ਚਾਰਜ ਨਹੀਂ ਲੱਗੂਗਾ। 600 ਰੁਪਈਆ ਰੇਟ। ਦੇਖੋ ਜੀ, ਇੰਨਾ ਘੱਟ ਰੇਟ। ਲਓ ਜੀ, ਤੁਸੀਂ ਵੀ ਆਪਦੀ ਰੱਖੜੀ ਆਫਰ ਚੱਲ ਰਹੀ ਆਪਣੀ, ਹੁਣ ਇੱਕ ਹਫ਼ਤਾ ਆਪਣੀਆਂ ਆਫਰਾਂ ਹੀ ਚੱਲਣਗੀਆਂ। ਬਹੁਤ ਸੋਹਣਾ ਵਰਕ ਕੀਤਾ ਹੋਇਆ ਗ੍ਰੀਨ ਕਲਰ ਦਾ, 600 ਰੁਪਈਆ ਰੇਟ ਰਹੂਗਾ। ਇਹ ਵੀ ਹੈ ਆਪਣੇ ਕੋਲ ਸਿੰਗਲ ਸਿੰਗਲ ਪੀਸ ਆ। ਆਹ ਜਿੱਦਾਂ ਕੱਲ੍ਹ ਮੈਂ ਤੁਹਾਨੂੰ ਦਿਖਾਇਆ ਸੀ, ਮੇਰੇ ਪਾਇਆ ਹੋਇਆ ਸੀ ਜੈਪੁਰ 'ਚ, ਜੈਪੁਰ 'ਚ। ਆਹ ਦੁਪੱਟਾ ਵਾ, ਬਾਟਮ ਦੇਖੋ ਜੀ, ਜਿੱਦਾਂ ਮਰਜ਼ੀ ਤੁਸੀਂ ਗਿਫਟ ਦੇਣੀ ਆ ਤੇ ਤੁਹਾਨੂੰ ਡਿਸਕਾਊਂਟ ਵੀ ਬਹੁਤ ਲਾਇਆ ਵਾ, ਕੋਰੀਅਰ ਚਾਰਜ ਵੀ ਕੋਈ ਨਹੀਂ ਹੋਊਗਾ ਇਹਦਾ। ਦੇਖੋ, 600 ਰੁਪਈਆ ਰੇਟ। ਆਪਾਂ ਅੱਜ ਮਹਿੰਗਿਆਂ ਦਾ ਵੀ 8-8, 850, 9-900 ਵਾਲਾ ਵੀ ਸਾਰੇ ਆਪਾਂ ਤੁਹਾਨੂੰ 600 'ਚ ਹੀ ਕਰਤੇ ਆ, ਕਿਉਂਕਿ ਜਿਹੜੇ ਲੋਕਲ ਵੇਂਹਦੇ ਆ ਉਹ ਵੀ ਆਪਣੀ ਵੀਡੀਓ। ਲਓ ਜੀ, ਦੇਖੋ, 800, 850 ਵਾਲਾ ਸੂਟ। ਲਓ ਜੀ, ਕੋਈ ਕੋਰੀਅਰ ਚਾਰਜ ਨਹੀਂ ਆਪਣਾ। ਲਓ ਜੀ, ਦੇਖੋ, ਸਿੰਗਲ ਪੀਸ, ਬਸ ਸਿੰਗਲ ਸਿੰਗਲ ਪੀਸ ਆਪਣੇ ਕੋਲ ਰਹਿ ਗਏ। ਲਓ ਜੀ, ਦੇਖੋ ਜੀ, ਇਹ ਚਾਰਾਂ ਪੰਜਾਂ ਸੂਟਾਂ ਦੇ ਇੱਕੋ ਕਲਰ ਦੇ ਸੀਗੇ ਇਹ, ਬਸ ਸੇਮ ਕਲਰ ਆਹੀ ਸੀਗਾ। ਹੁਣ ਆਪਣੇ ਕੋਲ ਰਹਿ ਗਿਆ ਸਿੰਗਲ ਪੀਸ। ਦੇਖੋ ਜੀ, 800-900 ਵਾਲਾ ਸੂਟ ਆਪਾਂ ਤੁਹਾਨੂੰ 600 ਚ ਦੇ ਰਹੇ। ਪਿਓਰ ਕਾਟਨ ਦਾ ਕੱਪੜਾ ਵਾ, ਦੁਪੱਟਾ ਵਾ, ਪਿਓਰ ਕਾਟਨ ਵਾ, ਕੋਈ ਮਿਕਸ ਨਹੀਂ ਇਹਦੇ ਵਿੱਚ, ਪਿਓਰ ਕਾਟਨ ਦੀ ਬਾਟਮ ਆ।
ਲਓ, 600 ਰੁਪਈਆ ਰੇਟ। ਚਲੋ ਜੀ, ਧਮਾਕਾ ਸੇਲ ਆਪਣੇ ਕੋਲ ਚੱਲ ਰਹੀ ਹੈ। ਪਿਓਰ ਕਾਟਨ ਦੇਖੋ ਜੀ, ਗਲੇ ਤੇ ਇਸ ਤਰ੍ਹਾਂ ਵਰਕ ਹੋਇਆ ਵਾ। ਲਓ ਜੀ, 600 ਰੁਪਈਆ ਰੇਟ। ਲਓ ਜੀ, ਇਹਨਾਂ 'ਚ ਪਸੰਦ ਹੋਵੇ, ਬਹੁਤ ਪਿਓਰ ਕਾਟਨ ਵਾ, ਕੋਈ ਇਹ ਨਹੀਂ ਮਿਕਸ ਆ, ਬਿਲਕੁਲ ਸੌਫਟ ਆ। ਪਿਓਰ ਕਾਟਨ ਦੀ ਸਲਵਾਰ ਵਾ। ਲਓ ਜੀ, ਇੱਕ ਰੈੱਡ ਕਲਰ ਦੇ ਵਿੱਚ ਆ ਗਿਆ। ਸਿੰਗਲ ਸਿੰਗਲ ਪੀਸ ਆਪਣੇ ਕੋਲੇ। ਲਓ ਜੀ, ਦੇਖੋ ਕੰਬੀਨੇਸ਼ਨ ਦੇਖੋ ਕਿੰਨਾ ਵਧੀਆ ਹੋਇਆ ਵਾ। ਜਿੱਦਾਂ ਇਹਦੀ ਵਰਕ ਕਰਨੀ ਤੇ ਵਰਕ ਹਨ ਆ, ਵਰਕ ਨਹੀਂ ਡਿਜ਼ਾਈਨ ਬਣਿਆ ਹੋਇਆ, ਇੱਦਾਂ ਹੀ ਦੁਪੱਟੇ 'ਤੇ ਡਿਜ਼ਾਈਨ ਬਣਿਆ ਹੋਇਆ। ਲਓ ਜੀ, ਕੋਰੀਅਰ ਚਾਰਜ ਕੋਈ ਅਲੱਗ ਤੋਂ ਨਹੀਂ ਹੋਵੇਗਾ ਤੇ ਤੁਸੀਂ ਮੰਗਵਾਓ। ਰੱਖੜੀ ਆਫਰ ਹਫ਼ਤਾ ਹਫ਼ਤਾ ਚੱਲੂਗੀ ਆਪਣੀ। ਲਓ ਜੀ, ਇਹਨਾਂ 'ਚ ਕੋਈ ਪਸੰਦ ਹੋਵੇ ਸਕਰੀਨਸ਼ਾਟ ਲਓ, ਆਰਡਰ ਆਪਦੇ ਬੁੱਕ ਕਰੋ। ਰੇਟ ਸਾਰਿਆਂ ਦਾ ਅੱਜ ਵਾਲਾ ਇੱਕ ਹੀ ਰਹੂਗਾ, 600 ਰੁਪਈਆ ਰੇਟ। ਪਿਓਰ ਕਾਟਨ 'ਚ ਦਿਖਾਇਆ ਤੁਹਾਨੂੰ, ਇਹਦੇ ਵਿੱਚ ਕੋਈ ਮਿਕਸ ਨਹੀਂ ਹੈਗਾ। ਰੈੱਡ 'ਚ ਆਪਣੇ ਕੋਲ ਜ਼ਿਆਦਾ ਆ ਗਈ, ਆ ਵੀ ਰੈੱਡ 'ਚ ਹੀ ਆ ਗਿਆ।
ਗਲੇ ਤੇ ਵਰਕ ਹੋਇਆ ਵਾ ਇੱਦਾਂ। ਬਰੀਕ ਬਰੀਕ ਬਹੁਤ ਸੋਹਣਾ ਤਿੱਲੇ ਦਾ ਵਰਕ ਹੋਇਆ ਵਾ। ਲਹਿਰੀਆ ਜਿਹਾ ਬਣਿਆ, ਬਹੁਤ ਸੋਹਣਾ, ਇਹ ਵੀ ਸੂਟ ਬਹੁਤ ਸੋਹਣਾ ਬਣਿਆ ਵਾ। ਦੇਖੋ ਜੀ, ਰੈੱਡ ਆਪਣੇ ਕੋਲ ਜ਼ਿਆਦਾ ਆ ਗਿਆ ਅੱਜ। ਪਿਓਰ ਕਾਟਨ ਦਾ ਵਾ। ਦੇਖੋ ਜੀ। ਲਓ ਜੀ, 850 ਵਾਲਾ ਸੂਟ ਆ ਤੇ ਦੇਖੋ ਜੀ, ਤੁਹਾਨੂੰ 600 ਚ ਲਾਇਆ ਆਪਾਂ, ਕਿਉਂਕਿ ਫਿਰ ਆਪਾਂ ਕੱਪੜਾ ਆਪਾਂ ਹੋਰ ਮੰਗਵਾਉਣਾ ਗਾ ਤੇ ਕੇਰਾਂ ਇਹ ਆਪਾਂ ਆਫਰ ਕਰਕੇ ਕੱਢ ਦੇਣਾ ਗਾ। ਜਿਹੜਾ ਆਪਾਂ ਨਵਾਂ ਮੰਗਾਵਾਂਗੇ, ਉਹਦੇ 'ਚ ਤਾਂ ਆਪਾਂ ਨਹੀਂ ਕੋਈ ਆਫਰ ਲਾਉਣੀ ਗੀ ਤੇ ਇਹਨਾਂ 'ਚ ਆਪਾਂ ਆਫਰ ਲਾਈ ਜਾਂਦੇ ਹਾਂ। ਦੇਖੋ ਜੀ। ਲਓ ਜੀ, ਇਹ ਤੁਹਾਨੂੰ ਦਿਖਾਤੀ ਮੈਂ ਸੂਟ ਕਾਟਨ ਦੇ ਦੁਪੱਟੇ ਵਾਲੇ। ਸਵੇਰੇ ਆਪਾਂ ਤੁਹਾਨੂੰ ਪਿਓਰ ਵਾਲੇ ਦਿਖਾਵਾਂਗੇ, ਸੈਮੀ ਵਾਲੇ ਦਿਖਾਵਾਂਗੇ। ਤੇ ਅੱਜ ਤੁਹਾਨੂੰ ਆਪਾਂ ਦਿਖਾਏ ਆ ਪਿਓਰ ਵਾਲੇ। ਕੱਲ੍ਹ ਵਾਲੀ ਵੀਡੀਓ ਵਿੱਚ ਇੱਕ ਭੈਣ ਨੇ ਕਮੈਂਟ ਕੀਤਾ ਸੀਗਾ ਵੀ ਦੀਦੀ, ਤੁਹਾਡੀ ਆਵਾਜ਼ ਘੱਟ ਆਉਂਦੀ ਆ। ਤੇ ਵੈਸੇ ਮੈਂ ਇਹ ਵੀਡੀਓ 'ਤੇ ਦੱਸਿਆ ਨਹੀਂ ਤੁਹਾਨੂੰ, ਮੇਰੇ ਕਿਉਂਕਿ ਬੁੱਲ੍ਹਾਂ ਦਾ ਕਰਕੇ ਨਾ, ਪਿੰਡ ਕਾਲੀ ਕਾਲੀ ਦਾ ਪਤਾ ਮੇਰੀਆਂ ਭੈਣਾਂ ਜਿਹੜੇ ਮੇਰੇ ਨਾਲ ਜੁੜੇ ਹੋਏ ਆ। ਤੇ ਮੇਰੇ ਜ਼ਿਆਦਾ ਨਾ ਬੁੱਲ ਖਰਾਬ, ਇਨਫੈਕਸ਼ਨ ਹੋਈ ਹੋਈ ਆ ਬੁੱਲ੍ਹਾਂ 'ਤੇ, ਤੇ ਮੇਰੇ ਤੋਂ ਤਾਂ ਘੱਟ ਬੋਲਿਆ ਜਾਂਦਾ ਹੈਗਾ। ਤੇ ਮੈਂ ਵੀਡੀਓ ਤਾਂ ਵੈਸੇ ਹਜੇ ਨਹੀਂ ਸੀ ਪਾਉਣੀ, ਮੈਂ ਕਿਹਾ ਕਿਉਂਕਿ ਆਫਰ ਕਰਨਾ ਕਰਕੇ ਤੇ ਮੈਂ ਵੀ ਪਾਉਣੀ ਜ਼ਰੂਰੀ ਸੀਗੀ, ਕਿਉਂਕਿ ਇੱਕ ਹਫ਼ਤਾ ਆਪਣੀ ਇਹ ਆਫਰ ਚੱਲਣੀ ਆ, ਇਹ ਵੀ ਡਿਸਕਾਊਂਟ ਦੇਣਾ ਤੁਹਾਨੂੰ। ਤੇ ਮੈਂ ਕਿਹਾ ਮੈਨੂੰ ਪਾਉਣੀ ਲਈ ਵੀਡੀਓ ਜ਼ਰੂਰੀ ਸੀ, ਤਾਂ ਮੈਂ ਬੋਲਿਆ ਘੱਟ ਜਾਂਦਾ ਗਾ, ਜ਼ਿਆਦਾ ਬੋਲ ਨਹੀਂ ਹੁੰਦਾ ਗਾ। ਜ਼ਿਆਦਾ ਬੋਲਦੀ ਫਿਰ ਨਾਲੇ ਪੀੜ ਹੁੰਦੀ ਹੈ, ਨਾਲੇ ਬਲੱਡ ਨਿਕਲ ਜਾਂਦਾ ਗਾ, ਜ਼ਖਮ ਹੋ ਜਾਂਦੇ ਆ। ਬਹੁਤ ਦਿਨ ਹੋ ਗਏ ਮੈਨੂੰ ਇਹ ਚੀਜ਼ ਦੇ ਵਕਤ ਭਰਦੀ ਨੂੰ। ਨਾ ਮੈਂ ਤੇ ਲਿਪਸਟਿਕ ਲੱਗਦੀ ਹੈ, ਮੈਂ ਕਦੇ ਨਹੀਂ ਲਿਪਸਟਿਕ ਤੋਂ ਬਿਨਾਂ ਰਹੀ ਗੀ। ਤੇ ਹੁਣ ਮੈਨੂੰ 15 ਦਿਨ ਹੋ ਗਏ ਲਿਪਸਟਿਕ ਤੋਂ ਬਿਨਾਂ ਹੀ ਆ। ਕਈ 9 ਦਾ ਅੱਜ ਵੀਰਵਾਰ ਦੇ ਆ ਇਹ ਬੁੱਲ ਮੇਰੇ ਖਰਾਬ ਹੋਏ ਵੇ, ਹਜੇ ਤੱਕ ਠੀਕ ਨਹੀਂ ਹੈਗੇ। ਤੇ ਤਾਂ ਮੇਰੀ ਆਵਾਜ਼ ਘੱਟ ਸੀ। ਭੈਣ ਕਹਿੰਦੀਆਂ ਸੀ, ਕਮੈਂਟ ਕੀਤਾ, ਕਹਿੰਦੀ ਭੈਣੇ ਆਵਾਜ਼ ਘੱਟ ਆਉਂਦੀ ਆ, ਤਾਂ ਮੈਂ ਥੋੜ੍ਹਾ ਜਿਹਾ ਹੌਲੀ ਬੋਲਦੀ ਸੀ। ਵੈਸੇ ਆਵਾਜ਼ ਤਾਂ ਆਪਣੀ ਬਹੁਤ ਉੱਚੀ ਆ, ਸਪੀਕਰ ਬਥੇਰੇ ਵੱਡੇ ਆਏ ਨੇ, ਕੋਈ ਗੱਲ ਹੈਗੀ, ਆਵਾਜ਼ ਤਾਂ ਮੇਰੀ ਬਹੁਤ ਹੈਗੀ ਆ। ਤੇ ਮੇਰੇ ਤੋਂ ਥੋੜ੍ਹਾ ਜਿਹਾ ਤਾਂ ਘੱਟ ਬੋਲਿਆ ਜਾਂਦਾ ਕਿਉਂਕਿ ਬੁੱਲ੍ਹਾਂ ਦਾ ਕਰਕੇ। ਲਓ ਜੀ, ਠੀਕ ਹੈ, ਇਹਨਾਂ 'ਚ ਕੋਈ ਪਸੰਦ ਹੋਵੇ ਤੁਹਾਡੇ, ਤੁਸੀਂ ਸਕਰੀਨਸ਼ਾਟ ਲਓ, ਆਰਡਰ ਆਪਦੇ ਬੁੱਕ ਕਰਵਾਓ। ਚਲੋ ਜੀ, ਆਪਾਂ ਜਿੰਨਾ ਕੁ ਤੁਹਾਨੂੰ ਦਿਖਾ ਸਕਦੇ ਆਪਾਂ ਤੁਹਾਨੂੰ ਦਿਖਾਉਣੇ ਆ ਉਹਨਾਂ।
ਚਲੋ ਜੀ, ਠੀਕ ਹੈ, ਵੀਡੀਓ ਨੂੰ ਹੁਣ ਆਪਾਂ ਐਂਡ ਕਰਦੇ ਹਾਂ। ਤੇ ਇੱਕ ਮੇਰੀ ਭੈਣ ਨੇ ਕਮੈਂਟ ਕੀਤਾ ਸੀ ਵੀ ਕੋਟੀ ਦੀ ਸਾਨੂੰ ਲੰਬਾਈ ਚੌੜਾਈ ਦੱਸਿਓ। ਇਸੇ ਬਲੌਗ ਦੇ ਵਿੱਚ ਹੀ ਮੈਨੂੰ ਕਮੈਂਟ ਕੀਤਾ ਗਾ। ਭੈਣ ਵੀਡੀਓ ਵੇਖਦੇ ਹੋਣਗੇ। ਹਾਂ ਭੈਣੇ, ਮੈਂ ਇੱਕ ਤਾਂ ਜਰਾਬਾਂ ਬੁਣੀਆਂ ਹੋਈਆਂ ਤੇ ਇੱਕ ਜਾਕਟ ਤੇ ਕੋਰੀਅਰ ਕਰਵਾਉਣੀ ਆ। ਤੇ ਉਹ ਮੈਂ ਤੁਹਾਨੂੰ ਕੋਰੀਅਰ ਕਰਾਉਣ ਤੋਂ ਪਹਿਲਾਂ ਤੁਹਾਨੂੰ ਮੈਂ ਲੰਬਾਈ ਚੌੜਾਈ ਬਾਰੇ ਦੱਸੂੰਗੀ ਉਹਨਾਂ ਬਾਰੇ। ਕੋਈ ਗੱਲ ਨਹੀਂ, ਮੈਂ ਤਾਂ ਬਣਾਉਂਦੀ ਰਹਿੰਦੀ ਆ ਤੇ ਆਪਾਂ ਤੁਹਾਨੂੰ ਜ਼ਰੂਰ ਦੱਸਿਆ ਕਰਾਂਗੇ ਵੀ ਲੰਬਾਈ ਚੌੜਾਈ ਜਾਕਟ ਦੀ, ਕੋਟੀ ਦੀ ਕਿੰਨੀ ਆ। ਤੇ ਤੁਹਾਡਾ ਬਹੁਤ ਧੰਨਵਾਦ, ਤੁਸੀਂ ਮੈਨੂੰ ਇੰਨੇ ਸੋਹਣੇ ਸੋਹਣੇ ਕਮੈਂਟ ਕਰਦੇ ਆ। ਚਲੋ ਜੀ।